ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਚੌਪਈ ਸਾਹਿਬ ਕਬਿਓ ਬਾਝ ਦੀਨ ਤੇ ਚੌਪਈ ਹਮਰੀ ਕਰੋ ਹਾਥ ਦਰਸਾ ਪੂਰਨ ਹੋਏ ਚਿਤ ਕੀ ਇੱਛਾ ਤਾਲ ਚਰਨਨ ਮੰਨ ਰਹਾ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰ ਹਮਰੇ ਦੁਸ਼ਟ ਸਭ ਤਮ ਘਾਵ ਆਪ ਹਾਥ ਦੈ ਮੋਹ ਬਚਾਵ ਸੋ ਕੀ ਬਸਾ ਮੋਰੋ ਪਰਵਾਰਾ ਸੇਵਕ ਸਿੱਖ ਸਭਾ ਕਰਤਾਰਾ ਰਾਮ ਮੋਰ ਅਛਾ ਨਿਡਰ ਕਰਦਾ ਕਰਿਆ ਸਭ ਵਰਨ ਕੋ ਆਜ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੂਰ ਭਜਨ ਕੀ ਰਹੇ ਪਿਆਸਾ ਤਮਹ ਛਾੜ ਕੋਇ ਅਵਨ ਤਿਆਉ ਜੋ ਵਰ ਚਾਹੂ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿਆ ਹੈ ਜੁਣ ਜੁਣ ਸਤਰ ਹਮਾਰੇ ਮਾਰਿਆ ਹੈ ਆਪ ਹਾਥ ਦਾ ਮਜਾ ਉਭਰੀਆ ਮਰਨ ਕਾਲ ਕਾ त्राਸ ਉਭਰੀਆ ਹੋਜੂ ਸਦਾ ਹਮਾਰੇ ਪਛਾਸ ਰਿਆ ਤੁਝ ਜੋ ਕਰਿ ਹੋ ਰਸਾ ਰਾਖ ਲਹੁ ਰਾਖਨ ਹਾਰ ਸਾਹਿਬ ਸੰਤ ਸਹਾਈ ਪਿਆਰੇ ਦੀਨ ਬਦ ਦੁਸ਼ਟਨ ਕੇ ਹੰਤਾ ਤਮਹੁ ਪੁਰੀ ਚਤੁਰਦਾਸ ਕੰਤਾ ਕਾਲ ਪਾਏ ਬ੍ਰਹਮਾ ਉਪਤਰਾ ਕਾਲ ਪਾਏ ਸ਼ਿਵ ਜੋ ਅਵਤਾਰ ਕਾਲ ਪਾਏ ਕਰਿ ਵਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾਸਾ ਜਮਨਕਾਲ ਜੂਗੀ ਸਿੱਕਿਓ ਬੇਦਰਾਜ ਬ੍ਰਹਮਾ ਜੋਥਿਓ ਜਮਨਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਮਨਕਾਲ ਸਭ ਜਗਤ ਬਨਾਇਓ ਦੇਵ ਦਾਤ ਜੈਸ਼ਾ ਉਪਜਾਇਓ ਆਜ ਅੰਤੇਕੇ ਅਵਤਾਰਾ ਸੁਈ ਗੁਰੂ ਸਮਝੋ ਹਮਾਰਾ ਨਮਸਕਾਰ ਤਸਹੀ ਕੋ ਹਮਾਰੀ ਸਗਲ ਪ੍ਰਜਾ ਜਨ ਆਪ ਸਵਾਰੇ ਸਿਵਕ ਅਨੁਗ੍ਰੋਸਿ ਉਗਨ ਸੁਖ ਦਿਓ ਸਤ ਰਨ ਕੋ ਪਾਲ ਮੋ ਬਧ ਕਿਓ ਘਾਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰ ਅਸਤੁਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨ ਘਟ ਘਟ ਕੇ ਪਟ ਪਟ ਕੇ ਜਾਣ ਜਬੁਦ ਕਰਖ ਕਰਾਂ ਕਰਤਾਰਾ ਪ੍ਰਜਾ ਧਾਰਤ ਤਬ ਦੇਹ ਅਪਾਰਾ ਜਬ ਆਕਰਖ ਕਰਤ ਹੂੰ ਕਬ ਹੂੰ ਤੁਮੈ ਮਿਲਤ ਦੇਹ ਧਾਰ ਸਭ ਹੂੰ ਜਿਤੇ ਬਦਨ ਸ੍ਰਿਸ਼ਟ ਸਭ ਧਾਰੈ ਆਪਿ ਆਪਨੇ ਬੂਝ ਉਚਾਰੈ ਤੁਮ ਸਭ ਹੀ ਤੇ ਰਹਿ ਤੁਨਿ ਰਾਮੋ ਜਾਣਤ ਭੇਦ ਭੇਜ ਹਰਿਆਲਮ ਨਿਰੰਕਾਰ ਨਿਰਮਕਾਰ ਨਿਲੰਪ ਆਦ ਅਨੇਦ ਅਨਾਦ ਸੰਕ ਤਾਕਮੂਡ ਉਚਾਰਤ ਭੇਦਾ ਜਕ ਭੇਵ ਨ ਭਾਵਤ ਬਿਦਾ ਤਕੁ ਕਰਪਾ ਹਨੁ ਅਨੁਮਾਨਤ ਮਹਾ ਮੂੜ ਕਸ਼ਫੇ ਦੁਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾਚੀ ਰਤਨਹਿ ਪਿਵ ਆਪਿ ਆਪਣੀ ਬੁਧ ਹ ਜਿਤੀ ਬਨਤ ਭਿੰਨ ਭਿੰਨ ਤਹ ਤੇਤੀ ਤੁਮਰਾ ਲਖਾ ਨ ਜਾਏ ਬਸਾਰਾ ਕਹਿ ਬਿਦ ਸਦਾ ਪ੍ਰਥਮ ਸੰਸਾਰਾ हे का रूप अनुप स्वरूप आंक भयो राव कहि पुका अण्डज जे रजसी तज किनी उतपुर कान बहर रज दिने कहू फूर राजा हा बैठा कहू सिमड पे शंकर कै ठा सगरे श्रेष्ठ दिखाय चंपौ वाद जुगाद स्वरूप स्वं भाव

ਜੋ ਕਲ ਕੋ ਇਕ ਬਾਰ ਧਿਆਇ ਹੈ ਤਾਂ ਕਿ ਕਾਲ ਨਿਕਟ ਨਹੀਂ ਆਹੈ ਰਸ਼ਾ ਹੋਏ ਤਾਂ ਸਭ ਕਲਾ ਦੁਸ਼ਟ ਅਰਿਸ਼ਟ ਟਰੇ ਤਤਕਾਲ ਕਿਰਪਾ ਦ੍ਰਿਸ਼ਟ ਤਨ ਜਾਹਿ ਨਿ ਹਰਿ ਹੋ ਤਾਂ ਕਿ ਤਾਪ ਤੁਨ ਕਮੋ ਹਰਿ ਹੋ ਰਿਦ ਸਿਧ ਕਰਮੂ ਸਭ ਹੋਈ ਦੁਸ਼ਟ ਸ਼ਾਹ ਸ਼ਵੈ ਸਕੈ ਨਾ ਕੋਈ ਹੀ ਦੁਬਾਰ ਜਨ ਤੁਮੈ ਸੰਭਾਰਾ ਕਾਲ ਫਾਸਤੇ ਤਾਹ ਹੁਵਾਰਾ ਜੇ ਨਰ ਨਾਮ ਤੇਹਾਰੂ ਕਹਾ ਦਰਦ ਦੁਸ਼ਟ ਦੋਖ ਤੇਰਾ ਖੜਗ ਕੀਤ ਮੈਂ ਸਰਣ ਤੇਹਾਰੇ ਆਪ ਹਾਥ ਦਾਨ ਹੁਵਾਰੇ ਸਰਬ ਥੋਰ ਮੋ ਹੁ ਸਹਾਈ ਦੁਸ਼ਟ ਦੋਖ ਤੇ ਨੇ ਹੁ ਉਚਾਈ ਸੜਗ ਗੀਤ ਮੈਂ ਸਰਨ ਤੇ ਹਾਰੇ ਆਪ ਹਾਥ ਦਾਨ ਦਿਵਾਰੇ ਸਾਰ ਬਥੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ